ਪ੍ਰੋਪਲੂਸ਼ਨ ਬੋਰਡ ਆ ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ ਕਿਉਂਕਿ ਉਹਨਾਂ ਦੇ ਘਰਾਂ ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ ਇੱਥੇ ਮੱਛੀਆਂ ਤੈਰਦੀਆਂ ਸੀ ਜਾਂ ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ ਕਿਉਂਕਿ ਉਹਨਾਂ ਦੀ ਜੇਬਾਂ ਗਰਮ ਹੁੰਦੀਆਂ ਨੇ ਮਾਨੂੰ ਮਜਬੂਰਨ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ ਜਿੱਥੇ ਕੰਮ ਨਾ ਹੋਇਆ ਹੋਵੇ ਅਸੀਂ ਸਿਰਫ ਆਪਣੀ ਸ਼ੋਕੀ ਸ਼ੋਹਰਤ ਲੋਕਾਂ ਮੂਰੇ ਲੈਣ ਲਈ ਆਪਣਾ ਕੰਦ ਲਾ ਕੇ ਉੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ ਦੇਖੋ ਅਸੀਂ ਸਾਰੇ ਮਾਨਯੋਗ ਸੀਐਮ ਸਾਹਿਬ ਵੀ ਲੱਗੇ ਹੋਏ ਨੇ ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ ਇਸ ਕਰਕੇ 650 ਕਰੋੜ ਰੁਪਇਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇលਿਆ ਪੰਜਾਬ ਦੇ ਲੋਕਾਂ ਨਾਲ 90% ਪੇਮੈਂਟ ਲੈ ਚੁੱਕੀ ਆ ਉਹ 588 ਕਰੋੜ ਦੇ ਕਰੀਬ ਔਰ 703 ਐਮਐਲਡੀ ਦੇ ਨਾਲ ਜਿਹੜਾ ਪੁੱਡੇ ਦਾ ਨਾਲ ਦਾ ਪ੍ਰੋਜੈਕਟ ਆ ਜੰਦ ਕੇ ਇਹ ਡੀਪੀਆਰ ਹੀ ਗਲਤ ਬਣੀ ਆ ਸ਼ਾਹ ਕੰਸਲਟੈਂਸੀ ਵੱਲੋਂ ਇੱਕ ਟਟੋ ਘਟ 1700 ਐਮਐਲਡੀ ਦਾ ਪਾਣੀ ਜਾਂ 2000 ਐਮਐਲਡੀ ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ ਐਸਟੀਪੀ ਸਾਰੇ ਬੰਦ ਪਏ ਨੇ ਇਹਨਾਂ ਦੇ ਪਾਵਰ ਸਟੇਸ਼ਨ ਦਾ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ ਉਹ ਨਹੀਂ ਚੱਲਿਆ ਔਰ 34 ਕਰੋੜ ਦੇ ਕਰੀਬ ਇਹ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਸ ਲੈ ਆ ਚੁੱਕੇ ਨੇ ਸਰਕਾਰ ਤੋਂ ਮੈਂ ਪੁੱਛਣਾ ਚਾਹਣਾ ਅਫਸਰਾਂ ਨੂੰ ਵੀ ਜਿਨ੍ਹਾਂ ਨੇ ਏਐਮਸੀ ਦਿੱਤੀ ਹੈ ਇੰਨੀ 34 ਕਰੋੜ ਔਰ ਜਿਹੜਾ 588 ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ ਜਿਹੜੇ ਅਫਸਰਾਂ ਨੇ ਉਹ ਜ਼ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ ਕਿਉਂਕਿ ਤਿੰਨ ਹੱਡਾਂ ਚੋਂ ਪੈਸਾ ਆਇਆ ਸੀ ਸਮਾਰਟ ਸਿਟੀ ਚੋਂ AMRUT AMRUT ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ ਤੇ ਇਹ ਪੈਸਾ ਕਿੱਥੇ ਕਿੱਥੇ ਇਹਨਾਂ ਨੇ ਲਾਇਆ ਕਿਵੇਂ ਸਵੱਛ ਭਾਰਤ ਚ ਆਇਆ ਸੀ ਸਰ ਹੁਣ ਬੰਦੇ ਦਰਿਆ ਦੇ ਉੱਪਰ ਬੰਨ ਲਾਉਣ ਦੀ ਵੀ ਕੰਮ ਚੱਲੀ ਜਾ ਰਹੀ ਹੈ ਜੀ 15 15 ਸਤੰਬਰ ਨੂੰ ਦੇਖੋ ਸਭ ਤੋਂ ਵੱਡੀ ਗੱਲ ਆ ਮੈਨੂੰ ਅੱਜ ਬੜਾ ਇਸ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਏ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀ ਤੋੜ ਰਿਆਂ ਕਾਰਨ ਕਿ ਅਸੀਂ ਬੜੀਆਂ ਸਦਰਾ ਨਾਲ ਲਾਇਆ ਸੀਗਾ ਵੀ ਚਲ ਲੋਕ ਲੋਕਾਂ ਨੂੰ ਅਸੀਂ ਰਾਹਤ ਦਵਾਂਗੇ ਗੰਦੇ ਪਾਣੀ ਤੋਂ ਗੰਦੇ ਨਾਲੇ ਤੋਂ ਛੁਟਕਾਰਾ ਦਵਾਂਗੇ ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚਲਦੇ ਨੂੰ ਕਿਉਂਕਿ 2020 ਦੇ ਵਿੱਚ ਡੀਪੀਆਰ ਬਣੀ ਸੀ 650 ਕਰੋੜ ਦੀ ਕਰੋਨਾ ਦੇ ਦਿਨਾਂ ਪੁਰਾਣੀ ਸਰਕਾਰ ਨੇ ਬਣਾਈ ਸੀ ਪਰ 650 ਕਰੋੜ ਦੀ ਡੀਪੀਆਰ ਦੇ ਵਿੱਚ ਕਰੋਨਾ ਚ ਇਹਨਾਂ ਨੇ ਟੈਂਡਰ ਲਾਤੇ ਕਰੋਨਾ ਚ ਇਹਨਾਂ ਨੇ ਟੈਂਡਰ ਖੋਲ ਕੇ ਆਪਣੇ ਚਾਹੇਤਿਆਂ ਨੂੰ ਮੈਂ ਸੀਪੀਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਔਰ ਮੈਂ ਵਿਜੀਲੈਂਸ ਦੀ ਵੀ ਔਰ ਇੱਕ ਨਾਲ ਜੁਡੀਸ਼ਰੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਤਿੰਨੋਂ ਏਜੰਸੀਆਂ ਪੈਰਲਰ ਚੱਲਣ ਕਿਉਂਕਿ ਸਾਨੂੰ ਮਾਣਯੋਗ ਆਪੀ ਏਜੰਸੀਆਂ ਤੇ ਪੂਰਾ ਭਰੋਸਾ ਤੁਸੀਂ ਕਮਾ ਕਮੇਟੀ ਦੇ ਚੇਅਰਮੈਨ ਨੂੰ ਲੱਗਦਾ ਜੀ ਜੇਕਰ ਬਿਲਕੁਲ ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਣਯੋਗ ਸਪੀਕਰ ਸਾਹਿਬ ਨੇ ਮਾਣ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹਨਾ ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟਾ ਮੇਰਾ ਔਰ ਜੇ ਮੈਂ ਇੱਕ ਹਫਤੇ ਦਾ ਟਾਈਮ ਦਿੰਨਾ ਆਪਣੇ ਅਫਸਰਾਂ ਨੂੰ ਜੇ ਇਹ ਬੰਦੇ ਪੁੱਤ ਬਣ ਕੇ ਕੰਮ ਕਰ ਲਗੇ ਠੀਕ ਆ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ ਔਰ ਅਸੀਂ ਇਹ ਬੁੱਡੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਡਿਮਨਸ਼ਨ ਤੇ ਰਹਿਣਾ ਪੈ ਰਿਹਾ ਨਹੀਂ ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਸਰ ਚਾਹੀਏ ਦੇਖੋ ਮੇਰੀ ਗੱਲ ਸੁਣੋ ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਨਜੋ ਕੁ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਦੇਖੋ ਅਸੀਂ ਆਪਣੀ ਕਾਰਵਾਈ ਕਰਨੀ ਆ ਬਾਕੀ ਸਾਡੇ ਸਰਕਾਰ ਬੈਠੀ ਆ ਮਾਯੋਕ ਮੁੱਖ ਮੰਤਰੀ ਸਾਹਿਬ ਦੇਖਣਗੇ ਜਿਹੜਾ ਨਹੀਂ ਮੱਥਾ ਤੁਹਾਡੇ ਵੱਲ ਕੋੜਿਆ ਜਾ ਰਿਹਾ ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ ਮੈਂ ਕਹਿੰਦਾ ਜੀ ਸਾਰੇ ਚੱਕਣ ਜੋ ਗੱਲ ਹਕੀਕਤ ਆ ਹਕੀਕਤ ਤੋਂ ਮੈਂ ਨਹੀਂ ਭੱਜਦਾ ਤੁਹਾਡੇ ਕੈਮਰੇ ਦੇ ਸਾਹਮਣੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ ਪਰਮਾਤਮਾ ਨੇ ਸਾਨੂੰ ਪਿੰਚਾ ਚੰਗੇ ਕਰਮ ਕਰਨ ਲਈ ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ ਆਪਣੇ ਆਬ ਨੂੰ ਅਸੀਂ ਕੱਲ ਨੂੰ ਫੇਰ ਲੋਕਾਂ ਚ ਆਉਣਾ ਹੈਗਾ ਬਿਲਕੁਲ ਮੈਂ ਖੁਦ ਲਾ ਕੇ ਲੈ ਕੇ ਜਾਊਗਾ ਗੱਡੀ ਚ ਰੱਖ ਕੇ ਤੇ ਬਿਲਕੁਲ ਇੱਥੇ ਮੇਰਾ ਨੀ ਪੱਥਰ ਨਹੀਂ ਲੱਗੇਗਾ ਕਿਉਂਕਿ ਮੇਰੇ ਵਾਸਤੇ ਮੈਨੂੰ ਇਹ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਹੀ ਐਸੀ ਇੱਥੇ ਦੱਸ ਤੂੰ ਕੀ ਕੀਤਾ ਠੀਕ ਆ ਇਹ ਮੈਂ ਮੈਂ ਆਪਣੀ ਆਤਮਾ ਦੀ ਵਾਸਤੇ ਬੋਲ ਰਿਹਾ ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਨੂੰ ਰੋਜ਼ ਲੱਗਦਾ ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਮੈਂ ਆਪਣਾ ਪੱਥਰ ਲਾ ਲਿਆ ਬਾਈ ਉਹ ਕਰੇ ਸਾਨੂੰ ਕੰਟੈਕਟ ਦੋਗੇ ਜੀ ਫ੍ਰੀ ਕਰਦੇ ਆਂਗੇ ਸਾਨੂੰ ਸਰਕਾਰ ਤੋਂ ਪੈਸੇ ਲੈ ਆਂਦੇ ਰੋਡ ਵੀ ਕੋਣ ਕਹਿੰਦੇ ਜੀ ਬਾਵਾ ਜੀ ਜੈਪ ਦੇਖੋ ਗੱਲ ਸੁਣੋ ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨਾ ਉਹ ਕਦੋਂ ਕਰਨਾ ਸ਼ੁਰੂ ਕਰ ਦੇਵੇ ਕੋਈ ਸਰ ਕੋਈ ਇਤਰਾਜ਼ ਥੋੜੀ ਆ ਠੀਕ ਆ ਉਹਨਾਂ ਦੀ ਅੱਛੀ ਭਾਵਨਾ ਹੈਗੀ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤਾਂ ਉਹਨਾਂ ਨੂੰ ਜੁਰੂਰ ਕਰਨਾ ਚਾਹੀਦਾ ਠੀਕ ਥੈਂਕ ਯੂ ਧੰਨਵਾਦ